ਸਰ, I think ਇਹ ਨਾ ਜੋ ਟਵੰਟੀ ਟਵੰਟੀ ਫੋਰ ਜਿਹੜਾ ਜਨਰਲ ਇਲੈਕਸ਼ਨਸ ਹੋਏ ਸੀ ਨਾ ਲੋਕ ਸਭਾ ਦੇ, ਉਸ ਤੋਂ ਬਾਅਦ ਨਾ ਇੱਕ ਸਮਹਾਉ ਜਿਹੜੀ ਮੇਰੇ ਵਰਗੀ ਕਮਿਊਨਿਟੀ ਜਿਹੜੀ ਹੈਗੀ ਹੈ ਤੇ ਜਿਹੜੇ ਮੇਰੇ ਵਰਗੇ ਲੋਕ ਨੇ ਜਿਹੜੇ ਪ੍ਰੋ ਬੀਜੇਪੀ ਨੇ, ਉਹਨਾਂ ਦੇ ਵਿੱਚ ਇੱਕ ਨਾ ਇੱਕ ਡਰ ਸੀਗਾ ਕਿ ਕੀ ਅਸੀਂ ਆਪਸ ਵਿੱਚ ਹੀ ਬੜੇ ਖੁਸ਼ ਹੋ ਕੇ ਤੇ ਸ਼ੈਂਪੇਨ ਦਾ ਗਲਾਸ, ਕੀ ਕਹਿੰਦੇ, ਚੀਅਰਸ ਕਰਕੇ ਐਂਡ we ਅਸੀਂ ਧਰਾਤਲ ਤੋਂ ਦੂਰ ਹੋ ਚੁੱਕੇ ਹਾਂ ਕਿ ਅੰਡਰਨੀਥ ਰਾਹੁਲ ਗਾਂਧੀ ਦਾ ਜਿਹੜਾ ਉਹ ਸਿਸਟਮ ਹੈਗਾ ਕਿ ਜੇ ਅਸੀਂ ਇਹ ਕਹਿ ਦਈਏ ਕਿ ਬੀਜੇਪੀ ਨੇ ਹਿੰਦੂ ਵੋਟ ਕੰਸੋਲੀਡੇਟ ਕੀਤਾ ਤੇ ਰਾਹੁਲ ਗਾਂਧੀ ਜਿਹੜਾ ਹੈਗਾ ਵਾ ਉਹ ਨਾਨ ਜਨਰਲ ਕਲਾਸ ਵੋਟ ਇਕੱਠਾ ਕਰ ਪਾ ਰਿਹਾ, ਲਾਈਕ ਯਾਦਵ ਉਹ।
ਹੂੰ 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 ਰਾਕੇਸ਼, ਤੁਸੀਂ ਥੋੜਾ ਫੋਨ ਦੇ ਨਜ਼ਦੀਕ ਆ ਜਾਓ, ਤੁਸੀਂ ਥੋੜਾ ਦੂਰ ਲੱਗਦੇ ਜੇ।
ਹਾਂਜੀ ਸਰ, ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਹੈ।
ਹਾਂ, ਸਾਨੂੰ ਇਹ ਲੱਗਦਾ ਸੀ ਕਿ ਕਿਤੇ ਇਹ ਤੇ ਨਹੀਂ ਕਿ ਰਾਹੁਲ ਗਾਂਧੀ ਐਂਡ ਕਾਂਗਰਸ, ਜਿਨ੍ਹਾਂ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ ਡਿਵਾਈਡ ਐਂਡ ਰੂਲ ਦਾ, ਕਿ ਉਹਨਾਂ ਨੇ ਕੰਸੋਲੀਡੇਟ ਕਰ ਲਿਆ ਹੈ ਨਾਨ ਬ੍ਰਾਹਮਣ, ਨਾਨ ਖੱਤਰੀ ਤੇ ਨਾਨ ਬਾਨੀਆ ਵੋਟ, ਬੇਸਿਕਲੀ ਓਬੀਸੀ ਵੋਟ, ਕਿਉਂਕਿ ਉਹਨਾਂ ਕੋਲ ਜਿਹੜਾ ਵੀਹ ਪਰਸੈਂਟ ਮੁਸਲਮਾਨ ਵੋਟ ਜਾਂ ਜਿਹੜੇ ਬਾਕੀ ਵੋਟ ਤੇ ਉਹਨਾਂ ਕੋਲ ਹੈ ਹੀ ਸੀ, ਜਿਹੜਾ ਡਿਫਾਲਟ ਹੈ, ਰਾਈਟ?
ਹੂੰ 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 ਹੂੰ
ਤੇ ਜਿਹੜਾ ਦੋ ਸੌ ਚਾਲੀ ਸੀਟਾਂ ਆਈਆਂ ਸੀ, ਹਾਲਾਂਕਿ ਦਸ ਸਾਲ ਦੀ ਕਿਸੇ ਗਵਰਨਮੈਂਟ ਤੋਂ ਬਾਅਦ ਫਿਰ ਤੀਜੀ ਵਾਰੀ ਦੋ ਸੌ ਚਾਲੀ ਆਣਾ, ਉਹ ਕੌਨਫੀਡੈਂਸ ਬੀਜੇਪੀ 'ਚ ਨਹੀਂ ਸੀ ਦਿਖਦਾ, ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਦੀ ਗੱਲਬਾਤ 'ਚ ਨਹੀਂ ਸੀ ਦਿਖਦਾ।
ਹੂੰ
ਪਰ ਰਾਹੁਲ ਗਾਂਧੀ ਦਾ ਤੀਜੀ ਵਾਰੀ ਨਿੰਨਿਆਨਵੇਂ ਸੀਟਾਂ ਲੈ ਕੇ ਉਹ ਕੌਨਫੀਡੈਂਸ ਜ਼ਿਆਦਾ ਦਿਖਦਾ ਸੀਗਾ।
ਹੂੰ ਹੂੰ ਹੂੰ
ਦੂਸਰਾ, ਜਿਹੜਾ ਪਿੱਛੇ ਬੰਗਲਾਦੇਸ਼ ਵਿੱਚ ਜਿਹੜਾ ਹੋਇਆ ਕੰਮ, ਕੀ ਕਹਿੰਦੇ ਆ, ਜਿਹੜਾ ਹਿੰਦੂ ਮੈਸੇਕਰ ਹੋ ਰਿਹਾ ਹੈ ਉੱਥੇ ਜਾਂ ਸਿੱਖ ਮੈਸੇਕਰ ਵੀ ਹੋ ਰਿਹਾ।
ਹੂੰ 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 ਹੂੰ
ਤੀਸਰਾ, ਇੱਕ ਨਾ ਜਿਹੜੇ ਮੇਰੇ ਵਰਗੇ ਵੋਟਰ ਨੇ ਜਿਹੜੇ ਸਿਰਫ ਘਰ ਘਰ 'ਚ ਬਹਿ ਕੇ ਗੱਲਾਂ ਕਰਦੇ ਨੇ ਪਰ ਵੋਟ ਨਹੀਂ ਪਾਉਣ ਜਾਂਦੇ।
ਹੂੰ ਹੂੰ
ਚੌਥਾ ਇਹ ਸਿਸਟਮ ਆ ਗਿਆ ਕਿ ਯਾਰ ਕਿਤੇ ਮਤਲਬ ਸਮਹਾਉ ਜਿਹੜੀ ਅਸੀਂ ਗਤੀ ਫੜੀ ਹੋਈ ਆ, ਕਿਉਂਕਿ ਜਿਹੜਾ ਹਰਿਆਣਾ ਸੀ ਨਾ, ਹਰਿਆਣਾ ਵਾਸ ਦਾ, ਇਹ ਯੋਗੇਂਦਰ ਯਾਦਵ ਬੜੇ ਸਿਆਣੇ ਨੇ, ਉਹਨਾਂ ਨੇ ਵੀ ਇਹ ਗੱਲ ਕੀਤੀ ਸੀ ਕਿ ਦੇਖੋ ਦੋ ਸੌ ਚਾਲੀ ਤੇ ਆਪਾਂ ਇਹਨਾਂ ਨੂੰ ਕਰਤਾ, ਪਰ ਜੇ ਅਸੀਂ ਇਹਨਾਂ ਨੂੰ ਹਰਿਆਣਾ ਤੇ ਮਹਾਰਾਸ਼ਟਰ ਹਰਾ ਦਿੰਦੇ ਆ, ਫਿਰ ਸ਼ੋਰ ਫਿਰ ਸਟੈਂਪਿੰਗ ਹੋ ਜਾਏਗੀ ਕਿ ਬੀਜੇਪੀ ਨੇ ਆਪਣੀ ਵੇਵ ਜਿਹੜੀ ਹੈਗੀ ਕ੍ਰਾਸ ਕਰ ਲਈ ਹੈ, now it's on the decline.
ਹੂੰ ਹੂੰ ਹੂੰ
ਕਿਉਂਕਿ ਜਿਹੜਾ ਹਰਿਆਣਾ ਹੈ ਉਹ ਗੜ੍ਹ ਹੈ ਕਾਸਟਿਜ਼ਮ ਦਾ, ਜਾਟ, ਨੌਨ ਜਾਟ, ਬਾਣੀਆ, ਬ੍ਰਾਹਮਣ, ਇਹ ਉਹ ਸਭ ਚੱਲਦਾ ਉੱਥੇ।
ਹੂੰ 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 ਹੂੰ
ਉੱਥੇ ਖਾਸ ਕਰਕੇ ਐਸੀ ਜਿੱਤ ਲੈ ਕੇ ਆਣਾ, it is it is far beyond expectation. ਮੇਰੇ ਵੀ ਐਕਸਪੈਕਟੇਸ਼ਨ ਨਹੀਂ ਸੀ। ਕਾਰਨ ਉਹਦਾ ਕਾਰਨ ਇਹ ਹੈ, ਮੈਨੂੰ ਇਹ ਲੱਗਦਾ ਕਿ ਸਮਹਾਉ ਤੁਸੀਂ ਜਦੋਂ ਇਲੈਕਸ਼ਨ ਲੜੋ ਹੀ ਇਦਾਂ ਨਾ ਕਿ ਮੈਂ ਤੇ ਫਸਟ ਆਣਾ ਹੀ ਆਣਾ, ਉਹ ਉਹਨਾਂ ਦੀ ਲੈਂਗੁਏਜ ਭੁਪਿੰਦਰ ਹੁੱਡਾ ਦੀ, ਦੀਪਿੰਦਰ ਹੁੱਡਾ ਦੀ ਲੈਂਗੁਏਜ ਤੋਂ ਦਿਖਦਾ ਪਿਆ ਸੀ।
ਹੂੰ ਓਵਰ ਕੌਨਫੀਡੈਂਸ, ਤੁਹਾਨੂੰ ਲੱਗਦਾ ਓਵਰ ਕੌਨਫੀਡੈਂਸ ਸੀ?
ਸਮਹਾਉ ਉਹ ਓਵਰ ਕੌਨਫੀਡੈਂਸ, Yeah, over confidence C. Somehow they could not understand the reality. ਜਿਹੜਾ ਉਹਨਾਂ ਨੇ ਮਲਹੋਤਰਾ ਜੀ ਨੇ ਵੀ ਗੱਲ ਕੀਤੀ ਆ ਕਿ ਇਸ ਟਾਈਮ ਤੇ ਨਾ ਜਿਹੜਾ ਹੁਣ ਰਾਹੁਲ ਗਾਂਧੀ ਹੁਣ ਇੱਥੇ ਅਮਰੀਕਾ 'ਚ ਵੀ ਆਏ ਨੇ, ਉਹ ਹਰ ਗੱਲ 'ਚ ਕਾਸਟਿਜ਼ਮ ਲੈ ਕੇ ਆ ਰਹੇ ਨੇ।
ਹੂੰ ਹੂੰ
ਉਹਨਾਂ ਨੇ ਇਹ ਵੀ ਸਾਨੂੰ ਉਹਨਾਂ ਨੇ ਕਾਸਟਿਜ਼ਮ ਕਰਕੇ ਰਾਹੁਲ ਗਾਂਧੀ ਨੇ ਇਹ ਵੀ ਗੱਲ ਕੀਤੀ ਆ ਕਿ ਨੱਬੇ ਪਰਸੈਂਟ ਜਿਹੜੇ ਹੈਗੇ ਨੇ ਉਹ ਓਬੀਸੀ ਨੇ, B C, O B C, S C, S T ਨੇ, ਤੇ ਦਸ ਪਰਸੈਂਟ ਜਿਹੜਾ ਬ੍ਰਾਹਮਣ ਹੈ, ਮੇਰੇ ਵਰਗੇ, ਤੁਹਾਡੇ ਵਰਗੇ, ਉਹਨਾਂ ਨੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਆਈਆਈਟੀਜ਼ ਤੇ, ਆਈਏਐਸ ਤੇ, ਏਮਸ ਦੇ ਉੱਤੇ, ਹਰ ਥਾਂ ਦੇ ਉੱਤੇ।
ਹੂੰ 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 ਹੂੰ
ਉਹ ਸਾਡੇ ਸਾਰਿਆਂ ਵਾਸਤੇ, ਕਿਉਂਕਿ ਅਸੀਂ ਪੱਪੂ ਹੀ ਸਮਝਦੇ ਰਹਿ ਗਏ।
ਹੂੰ
ਉਹ ਦੋ ਸੌ ਚਾਲੀ ਸੀਟਾਂ ਤੋਂ ਬਾਅਦ ਜਿਹੜੇ ਉਹ ਉਹ ਗੱਲ, ਉਹ ਨੈਰੇਟਿਵ ਉਹ ਕਰ ਰਹੇ ਨੇ, ਉਹ ਸਾਡੇ ਵਾਸਤੇ ਰਾਹੁਲ ਗਾਂਧੀ ਦੀ ਇਹ ਗੱਲ ਇੰਨੀ ਖਤਰਨਾਕ ਹੈ ਕਿ ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ
It can derail the entire India growth. ਤੇ ਉਹ ਜਿਹੜੀ ਸੀਨ ਹੈ ਕਿ ਦੇਖੋ,
ਸੋ ਸੋ ਬਹੁਤ ਬਹੁਤ ਸਾਰੀ ਵੋਟ ਰਾਕੇਸ਼, ਇੱਕ ਤੇ ਓਵਰ ਕਾਂਗਰਸ ਦੀ ਓਵਰ ਕੌਨਫੀਡੈਂਸ ਤੇ ਦੂਜੀ ਬਹੁਤ ਸਾਰੀ ਵੋਟ ਐਂਟੀ ਕਾਂਗਰਸ ਕੰਸੋਲੀਡੇਟ ਹੋ ਗਈ।
ਹਾਂ, ਉਹ ਗੱਲ ਹੈ ਕਿ ਅੰਟਿਲ ਅਨਲੈਸ ਹੁਣ ਇਹ ਹੈ ਕਿ ਮੈਂ ਇਹ 'ਚ ਕੋਈ ਡਾਊਟ ਨਹੀਂ, ਸਾਨੂੰ ਖੁਸ਼ੀ ਆ ਕਿ ਬੀਜੇਪੀ ਇੱਥੇ ਜਿੱਤੀ ਆ, ਕਿਉਂਕਿ ਭੁਪਿੰਦਰ ਹੁੱਡਾ ਨੇ ਜਾਂ ਦੀਪਿੰਦਰ ਹੁੱਡਾ ਨੇ ਕੀ ਲੈਣਾ ਸੀ, ਉਹ ਤੇ ਕੋਈ ਸਮਝ ਨਹੀਂ ਸੀ ਕਿਸੇ ਨੂੰ ਆਣਾ। ਤੇ ਉਹ ਮੈਨੂੰ ਐਂ ਲੱਗਦਾ ਕਿ ਬੀਜੇਪੀ ਵੀ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਆ ਪਿਛਲੇ ਦਸ ਪੰਦਰਾਂ ਸਾਲ ਦਾ, ਜਿੱਦਾਂ ਜਿੱਤਦੇ ਆ ਰਹੇ ਨੇ, ਉਹਨਾਂ ਨੇ ਵੀ ਫਿਰ ਆਪਣੀ ਸੋਸ਼ਲ ਇੰਜੀਨੀਅਰਿੰਗ ਪੂਰੀ ਕੀਤੀ।
ਹੂੰ ਹੂੰ
ਉਹਨਾਂ ਨੇ ਵੀ ਇੱਕ ਨੌਨ ਜਾਟ, ਕੀ ਕਹਿੰਦੇ ਆ, ਆਪਣਾ ਸੀਐਮ ਖੜਾ ਕੀਤਾ ਹੈ। ਬਾਕੀ ਉਹਨਾਂ ਨੇ ਵੀ ਚੰਗੇ ਚਿਹਰੇ ਕੀਤੇ ਆ, ਉਹਨਾਂ ਨੇ ਵੀ ਟਾਰਗੇਟਡ, ਕੀ ਕਹਿੰਦੇ, ਕੈਂਡੀਡੇਟ ਕੈਂਡੀਡੇਟ ਖੜੇ ਕੀਤੇ। That's the main reason ਕਿ they they won this.
ਮੇਰੇ ਖਿਆਲ ਸੋਸ਼ਲ Engineering ਕਾਫੀ ਹੱਦ ਤੱਕ ਜ਼ਿੰਮੇਵਾਰ ਹੈ ਜੋ
ਬਹੁਤ ਵਧੀਆ ਤਰ੍ਹਾਂ, ਬਹੁਤ ਵਧੀਆ ਤਰ੍ਹਾਂ, ਬਹੁਤ ਹੀ ਵਧੀਆ ਤਰ੍ਹਾਂ।
ਜੋ ਹੋਇਆ, ਕਿਉਂਕਿ ਜਿਹੜਾ ਜਿਹੜਾ ਨਾਇਬ ਸਿੰਘ ਸੈਣੀ ਨੂੰ ਜਿਹੜਾ ਬਣਾਇਆ ਵਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਹਟਾ ਕੇ, ਉਹਦਾ ਵੀ ਫਾਇਦਾ ਹੋਇਆ ਲੱਗਦਾ।
ਯਾ ਉਹਦਾ ਹੀ ਫਾਇਦਾ ਹੋਇਆ। ਇਹ ਸਮਝ ਗਏ ਸੀ, ਜੇ ਕਾਂਗਰਸ ਇਹ ਸੋਚਦੀ ਪਈ ਹੈ ਨਾ ਹਜੇ ਵੀ ਕਿ they know what to what needs to be, ਮਤਲਬ ਉਹਨਾਂ ਨੂੰ ਸਮਝ ਆ ਗਈ ਹੈ ਕਿ ਇਹਨਾਂ ਨੂੰ ਕੱਟਣਾ ਕਿੱਦਾਂ ਤੇ ਮਾਰਨਾ ਕਿੱਦਾਂ, ਤੋ ਬੀਜੇਪੀ ਵੀ ਉਹਨਾਂ ਨੂੰ ਵੀ ਸਮਝ ਹੈਗੀ ਕਿ ਉਹਦਾ ਜਵਾਬ ਕਿੱਦਾਂ ਦੇਣਾ।
ਹੂੰ ਬਸ ਉਹ ਇਲੈਕਸ਼ਨ ਦੀ ਇਲੈਕਸ਼ਨ ਦੀ ਖੇਡ ਦੇ ਵਿੱਚ ਮਾਤ ਖਾ ਗਈ ਕਾਂਗਰਸ।
ਹਾਂਜੀ, thank you.
ਤੇ ਜੇਐਂਡਕੇ ਚ ਕੀ ਲੱਗਦਾ, ਜੇਐਂਡਕੇ ਤੁਹਾਨੂੰ ਲੱਗਦਾ ਕਿ ਜਿਹੜਾ ਲਦਾਖ ਨੂੰ ਅੱਡ ਕੀਤਾ ਉਹਦਾ ਨੁਕਸਾਨ ਹੋਇਆ ਭਾਜਪਾ ਨੂੰ?
ਜੇ ਐਂਡ ਕੇ ਬਹੁਤ ਬਹੁਤ ਵੱਡੀ ਜਿੱਤ ਹੈ ਜੀ ਜੇ ਐਂਡ ਕੇ ਚ। ਜੇ ਐਂਡ ਕੇ ਚ ਇਹੀ ਬਹੁਤ ਵੱਡੀ ਜਿੱਤ ਹੈ ਕਿ ਜੇ ਐਂਡ ਕੇ ਡੈਮੋਕ੍ਰੇਸੀ ਦੇ ਰਸਤੇ ਪੈ ਗਿਆ ਹੈ। VOTING percentage ਪੈਂਹਠ ਸੀ। ਬੀਜੇਪੀ ਅੱਜ ਹਾਰੀ ਆ, ਬੀਜੇਪੀ ਕੱਲ ਹਾਰ ਜਾਏਗੀ, ਬੀਜੇਪੀ ਅਗਲੇ ਪੰਜ ਇਲੈਕਸ਼ਨ ਵੀ ਹਾਰ ਜੇ। ਜੇ ਜੇ ਐਂਡ ਕੇ ਪੱਥਰ ਛੱਡ ਕੇ ਵੋਟ ਦੇ ਰਸਤੇ ਪਏ ਨੇ, ਉਹ ਜਿਹਨੂੰ ਵੀ ਚੁਣਨ, ਉਹਨਾਂ ਦੀ ਆਪਣੀ ਸਮਝਦਾਰੀ ਹੈਗੀ ਆ, ਇਹ ਕੋਈ ਵੱਡੀ ਗੱਲ ਨਹੀਂ ਹੈ। ਅੰਟਿਲ ਅਨਲੈਸ ਹੀ
ਨਹੀਂ, ਪਰ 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 ਤੁਹਾਨੂੰ ਨਹੀਂ ਲੱਗਦਾ ਕਿ ਲਦਾਖ ਨੂੰ ਅੱਡ ਕਰਨ ਦਾ ਭਾਜਪਾ ਨੂੰ ਨੁਕਸਾਨ ਹੋਇਆ? ਭਾਜਪਾ ਨੂੰ ਚਾਰ ਪੰਜ ਕੁਝ ਸੀਟਾਂ ਹੋਰ ਆ ਜਾਣੀਆਂ ਸੀ ਉਹ ਲਦਾਖ ਦੀਆਂ।
ਹੋਇਆ। ਪਰ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਜੰਮੂ ਵਾਲਿਆਂ ਨੂੰ ਕੀ ਹੋ ਗਿਆ ਕਿ ਜੰਮੂ 'ਚ ਵੀ ਇੰਨੀ ਸੀਟ ਜਿਹੜੀ ਹੈਗੀ ਆ, ਮਤਲਬ ਆਈ ਆ, ਮਤਲਬ ਜੇ ਜੰਮੂ 'ਚ ਵੀ ਉਹ ਦਸ ਪੰਦਰਾਂ ਸੀਟਾਂ ਹੋਰ ਲੈ ਆਉਂਦੇ।
ਨਹੀਂ ਨਹੀਂ, ਜੰਮੂ ਤੇ ਬੀਜੇਪੀ ਕਾਫੀ ਪੱਚੀ ਤੀਹ ਸੀਟਾਂ ਲੈ ਗਈ ਆ ਬੀਜੇਪੀ।
ਅਠਾਈ ਸੀਟਾਂ ਲੈ ਕੇ ਗਈ ਆ, ਪਰ ਜਿਸ ਤਰ੍ਹਾਂ ਜੇ ਜੰਮੂ ਵਾਲਿਆਂ ਨੂੰ ਚਾਹੀਦਾ ਸੀ ਕਿ ਹੰਡਰਡ ਪਰਸੈਂਟ ਕਰਕੇ ਦਿਖਾਉਂਦੇ, ਛੱਤੀ ਸੈਂਤੀ ਕਰਕੇ ਦਿਖਾਉਂਦੇ, ਤੇ ਫਿਰ ਤੇ ਅਸੀਂ ਕਹਿ ਸਕਦੇ ਸੀ।
ਹੂੰ
ਸਮਹਾਉ ਮੇਰੀ ਐਕਸਪੈਕਟੇਸ਼ਨ ਇਹ ਸੀ ਕਿ ਜੰਮੂ 'ਚ ਥੋੜ੍ਹੀਆਂ ਸੀਟਾਂ ਘੱਟ ਆਈਆਂ ਨੇ, ਉਧਰ ਤੇ ਪਤਾ ਹੀ ਕਸ਼ਮੀਰ 'ਚ ਨਹੀਂ ਆਣੀਆਂ, ਬਟ ਓਵਰਆਲ ਇਹ ਬੀਜੇਪੀ ਦੀ ਵਿਨ ਹੈ।
ਹੂੰ ਹੂੰ
ਔਰ ਪਵਨ ਖੇੜਾ ਤੇ ਜੈਰਾਮ ਰਮੇਸ਼ ਦਾ ਉਹੀ ਪ੍ਰੋਬਲਮ ਹੈਗੀ ਆ ਕਿ ਜਦੋਂ ਅਸੀਂ ਜਿੱਤੇ ਨਹੀਂ ਆ ਤੇ ਅੰਪਾਇਰ ਮਿਲ ਗਿਆ, ਜਦੋਂ ਅਸੀਂ ਨੜਿਨਵੇਂ ਸੀਟਾਂ ਲੈ ਕੇ ਆਏ ਆ ਲੋਕ ਸਭਾ ਦੀਆਂ ਤੇ ਦੇਖੋ ਜੀ ਲੋਕਤੰਤਰ ਦੀ ਜਿੱਤ ਹੋ ਗਈ ਆ। ਇਹ ਕਾਲ ਚੋਂ ਕਾਂਗਰਸ ਨੂੰ ਨਿਕਲਣਾ ਚਾਹੀਦਾ।
ਹਾਂ, ਮਸ਼ੀਨਾਂ ਦੀ ਪ੍ਰੋਬਲਮ ਤੇ ਜੇ ਐਂਡ ਕੇ ਚ ਵੀ ਹੋ ਸਕਦੀ ਸੀ ਫਿਰ।
ਹਾਂ, ਉਹਦੇ 'ਚ ਵਧੀਆ ਆਪਣਾ ਉਹ ਲੈ ਕੇ ਆਉਂਦੇ, ਨਾਲ ਦਿਖਾਉਂਦੇ ਕਿ ਦੇਖੋ ਜੀ ਜੇ ਐਂਡ ਕੇ 'ਚ ਆਪਾਂ ਜੰਮੂ 'ਚ ਬਹੁਤ ਵਧੀਆ ਸੀਟਾਂ ਲੈ ਕੇ ਆਏ ਹਾਂ, ਪੂਰੀ ਪੂਰੀਆਂ ਲੈ ਕੇ ਆਏ ਹਾਂ, ਕਸ਼ਮੀਰ 'ਚ ਵੀ ਸਾਡੀ ਵੇਵ ਹੈ। ਇਸ ਤਰ੍ਹਾਂ ਵੇਵ ਨਹੀਂ ਚੱਲਦੀ।
ਹੂੰ
ਜਿਹੜੀ ਜਿਹੜੀ ਡੈਮੋਕ੍ਰੇਸੀ ਵਾਚ ਜਿਹੜੇ ਏਜੰਸੀਜ਼ ਹੈਗੀਆਂ ਨੇ ਉਹ ਦੇਖਦੀਆਂ ਨੇ, ਇੰਡੀਅਨ ਡੈਮੋਕ੍ਰੇਸੀ ਥਰਾਈਵਿੰਗ ਡੈਮੋਕ੍ਰੇਸੀ ਆ, world the one of the best democracy ਆ। ਇਹ 'ਚ ਹਾਰ ਜਿੱਤ ਤੇ ਲੱਗੀ ਰਹਿੰਦੀ ਹੈ, ਬੀਜੇਪੀ ਤੇ ਹੁਣ ਜਿੱਤਣ ਲੱਗੀ ਹੈ, ਸਾਰੀ ਜ਼ਿੰਦਗੀ ਕਾਂਗਰਸ ਹੀ ਸੀ।
Sure
Thank you.
sure thank you Rakesh.